ਬੀਤੇ ਦਿਨੀ ਧੂਰੀ ਬਰਨਾਲਾ ਸੜਕ ਤੇ ਪਿੰਡ ਕੱਕੜਾਲ ਦੇ ਨਜ਼ਦੀਕ ਉਸ ਸਮੇਂ ਭਿਆਨਕ ਹਾਦਸਾ ਵਾਪਰ ਗਿਆ, ਜਦੋਂ ਮੋਟਰਸਾਈਕਲ ਸਵਾਰ ਤਿੰਨ ਨੌਜਵਾਨਾਂ ਦੀ ਪਿਕਅਪ ਜੀਪ ਨਾਲ ਟੱਕਰ ਹੋ ਗਈ। ਚਸ਼ਮਦੀਨਾਂ ਨੇ ਦੱਸਿਆ ਕਿ ਮੋਟਰਸਾਈਕਲ ਤੇ ਸਵਾਰ ਤਿੰਨ ਨੌਜਵਾਨ, ਜੋ ਕਿ ਰਣੀਕੇ ਵਾਲੀ ਸਾਈਡ ਤੋਂ ਧੂਰੀ ਵੱਲ ਨੂੰ ਜਾ ਰਹੇ ਸਨ, ਧੂਰੀ ਤੋਂ ਬਰਨਾਲਾ ਵੱਲ ਜਾ ਰਹੀ ਪਿਕਅਪ ਜੀਪ ਨਾਲ ਟਕਰਾ ਗਏ। ਇਸ ਹਾਦਸੇ ਦੌਰਾਨ ਤਿੰਨੇ ਨੌਜਵਾਨਾਂ ਦੀ ਮੌਤ ਹੋ ਗਈ। ਤਿੰਨੇ ਨੌਜਵਾਨ ਧੂਰੀ ਦੇ ਰਹਿਣ ਵਾਲੇ ਦੱਸੇ ਜਾ ਰਹੇ ਹਨ।
ਕਿੱਥੋਂ ਆ ਰਹੇ ਸੀ ਵੀਰ ਜੀ ਤੁਸੀਂ?
ਮਲੇਰਕੋਟਲੇ ਤੋਂ ਜੀ।
ਮਲੇਰਕੋਟਲੇ ਕਿੱਧਰ ਨੂੰ ਜਾ ਰਹੇ ਸੀ?
ਅਸੀਂ ਬਰਨਾਲਾ ਜੀ।
ਬਰਨਾਲਾ। ਕੀ ਗੱਲ ਹੋਈ ਹੈ ਐਕਸੀਡੈਂਟ ਦੀ?
ਇਹ ਅਸੀਂ ਆਪਦੀ ਸਾਈਡ ਆ ਰਹੇ ਹਾਂ ਜੀ, ਇਹ ਇੱਧਰ ਤੇਜ਼ ਆ ਰਹੇ ਸੀਗੇ, ਇਹ ਸਿੱਧਾ ਤੁਹਾਡੇ ਸਾਹਮਣੇ ਦੇ ਆ, ਦੇਖੋ ਸਾਹਮਣੇ ਕਿੱਥੇ ਲੱਗਿਆ ਆ ਕੇ ਮੋਟਰਸਾਈਕਲ।
ਅੱਛਾ।
ਅਸੀਂ ਆਪਦੀ ਸਾਈਡ ਤੇ ਆ ਰਹੇ ਹਾਂ, ਸਾਡੀ ਸਾਈ- ਗੱਡੀ ਹਲੇ ਉੱਥੇ ਹੀ ਖੜੀ ਹੈ।
ਕਿੰਨੇ ਬੰਦੇ ਸੀ ਇਹ ਮੋਟਰਸਾਈਕਲ ਤੇ?
ਇਹ ਤਿੰਨ ਜਾਣੇ ਨੇ ਜੀ।
ਤਿੰਨ ਜਣੇ ਸੀਗੇ। ਤੁਸੀਂ ਆਪਦੀ ਸਾਈਡ ਤੇ ਆ ਰਹੇ ਸੀ?
ਹਾਂਜੀ, ਅਸੀਂ ਆਪਦੀ ਸਾਈਡ ਤੇ ਆ, ਤੁਸੀਂ ਦੇਖ ਲਓ ਅ, ਤੁਹਾਡੇ ਸਾਹਮਣੇ ਹੈ ਜੀ।
ਤੁਹਾਡੀ ਕੋਈ ਡਰਿੰਕ ਤਾਂ ਨਹੀਂ ਕੀਤੀ?
ਨਹੀਂ ਜੀ, ਕੋਈ ਡਰਿੰਕ ਨਹੀਂ, ਚੈੱਕਅਪ ਕਰਵਾ ਸਕਦੇ ਹੋ ਜੀ।
ਠੀਕ।
ਇਹ ਐਕਸੀਡੈਂਟ ਹੋਇਆ ਜੀ ਜੀਪ ਨਾਲ, ਮੋਟਰਸਾਈਕਲ ਤੇ ਸੀ ਤਿੰਨੇ ਨੌਜਵਾਨ, ਡੈਥ ਹੋ ਗਈ ਸਪੌਟ ਤੇ। ਡੈੱਡ ਬੋਡੀ ਡੈੱਡ ਹਾਊਸ 'ਚ ਰਖਾਈ ਹੋਈ ਹੈ, ਬਾਕੀ ਸਾਡੀ ਤਫਤੀਸ਼ ਚੱਲ ਰਹੀ ਹੈ ਜੀ। ਜੋ ਵੀ ਫੈਕਟ ਸਾਹਮਣੇ ਆਉਣਗੇ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਊਗੀ। ਇੱਧਰੋਂ ਧੂਰੀ ਤੋਂ ਜਾ ਰਹੀ ਸੀ ਬਰਨਾਲੇ ਵੱਲ, ਨੌਜਵਾਨ ਉੱਧਰੋਂ ਆ ਰਹੇ ਸੀਗੇ ਰਣੀਕੇ ਤੋਂ ਧੂਰੀ ਵੱਲ ਨੂੰ ਆ ਰਹੇ ਸੀਗੇ ਤੇ ਉੱਥੇ ਕੱਕੜਾਲ ਦੇ ਜਿਹੜਾ ਪੈਟਰੋਲ ਪੰਪ ਆ, ਉਹਦੇ ਨੇੜੇ ਆ ਕੇ ਐਕਸੀਡੈਂਟ ਹੋ ਗਿਆ, ਉੱਥੇ ਉਹਨਾਂ ਦੀ ਡੈਥ ਹੋਈ ਹੈ ਮੌਕੇ ਤੇ।